ਯੁੱਧ ਨਸ਼ਿਆਂ ਵਿਰੁੱਧ ਲੀਗ ਮੈਚਾਂ ਦੇ ਦੂਜੇ ਦਿਨ ਪਿੰਡ ਬਰਾਸ ਨਰਾਇਣਗੜ੍ਹ ਵਿਖੇ ਅੱਠ ਟੀਮਾਂ ਨੇ ਭਾਗ ਲਿਆ। ਇਸ ਮੈਚ ਵਿੱਚ ਲੋਹਾ ਖੇੜੀ ਅਤੇ ਨਿਆਮੋ ਮਾਜਰੇ ਵਿੱਚ ਬਹੁਤ ਹੀ ਫਸਵਾਂ ਮੁਕਾਬਲਾ ਹੋਇਆ। ਇਹ ਮੈਚ ਯੁੱਧ ਨਸ਼ਿਆਂ ਵਿਰੁੱਧ ਕਰਵਾਏ ਜਾ ਰਹੇ ਲੀਗ ਮੈਚਾਂ ਦੀ ਕੜੀ ਦੇ ਵਜੋਂ ਪਿੰਡ ਬਰਾਸ ਵਿਖੇ ਡੀਐਸਪੀ ਸ਼੍ਰੀ ਰਾਜਕੁਮਾਰ ਸ਼ਰਮਾ ਜੀ ਦੀ ਅਗਵਾਈ ਵਿੱਚ ਕਰਵਾਏ ਜਾ ਰਹੇ ਹਨ। ਇਸ ਮੌਕੇ ਤੇ ਮਾਨਯੋਗ ਡੀਐਸਪੀ ਸ਼੍ਰੀ ਰਾਜਕੁਮਾਰ ਸ਼ਰਮਾ ਜੀ ਨੇ ਕਿਹਾ ਕਿ ਪੰਜਾਬ ਸਰਕਾਰ ਅਤੇ ਪੰਜਾਬ ਪੁਲਿਸ ਵੱਲੋਂ ਨਸ਼ਿਆਂ ਖਿਲਾਫ ਸ਼ੁਰੂ ਕੀਤੀ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਤਹਿਤ ਇਹ ਲੀਗ ਮੈਚ ਸਰਕਲ ਬੱਸੀ ਪਠਾਣਾਂ ਦੇ ਅਧੀਨ ਪੈਂਦੇ ਥਾਣਾ ਵਡਾਲਾ ਅੱਲਾ ਸਿੰਘ ਅਤੇ ਥਾਣਾ ਬੱਸੀ ਪਠਾਣਾਂ ਦੇ ਵਿੱਚ ਕਰਵਾਏ ਜਾ ਰਹੇ ਹਨ। ਇਸ ਮੌਕੇ ਤੇ ਇੰਸਪੈਕਟਰ ਮਨਪ੍ਰੀਤ ਸਿੰਘ ਦਿਓਲ ਨੇ ਕਿਹਾ ਕਿ ਨਸ਼ੇ ਨੂੰ ਕਿਵੇਂ ਖਤਮ ਕੀਤਾ ਜਾਵੇ, ਇਸ ਦੇ ਲਈ ਆਮ ਜਨਤਾ ਤੋਂ ਸਹਿਯੋਗ ਅਤੇ ਉਹਨਾਂ ਦੇ ਸੁਝਾਅ ਲਏ ਜਾ ਰਹੇ ਹਨ। ਇਸ ਮੌਕੇ ਤੇ ਇਸ ਮੁਹਿੰਮ ਨੂੰ ਸਫਲ ਬਣਾਉਣ ਲਈ ਮਾਨਯੋਗ ਡੀਐਸਪੀ ਰਾਜਕੁਮਾਰ ਸ਼ਰਮਾ ਜੀ ਅਤੇ ਐਸਐਚਓ ਮਨਪ੍ਰੀਤ ਸਿੰਘ ਦਿਓਲ ਵੱਲੋਂ ਵਿਸ਼ੇਸ਼ ਉਪਰਾਲੇ ਕੀਤੇ ਜਾ ਰਹੇ ਹਨ। ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਰਹਿਣ ਲਈ ਜਾਗਰੂਕ ਕਰਨ ਲਈ, ਨੌਜਵਾਨਾਂ ਦਾ ਖੇਡਾਂ ਵੱਲ ਧਿਆਨ ਵਧਾਉਣ ਲਈ ਇਸੇ ਮੁਹਿੰਮ ਦੇ ਤਹਿਤ ਐਸਐਸਪੀ ਫਤਿਹਗੜ੍ਹ ਸਾਹਿਬ ਸ਼੍ਰੀ ਸ਼ੁਭਮ ਅਗਰਵਾਲ ਦੇ ਦਿਸ਼ਾ ਨਿਰਦੇਸ਼ਾਂ ਹੇਠ ਇਹ ਫੁੱਟਬਾਲ ਤੇ ਵਾਲੀਬਾਲ ਮੈਚ ਕਰਵਾਏ ਗਏ।
5:30 ਪਹੁੰਚ ਜੂਗਾ ਨਾ। 5:30? ਹਾਂ, ਹਾਂ। ਉਹ ਉੱਥੇ ਆ ਨਾ।
ਅਗਲਾ ਮੈਨੂੰ ਕਹਿੰਦਾ ਆ ਕੇ ਤੇਰੇ ਲੱਗ
ਹਾਂ, ਬਾਕੀ ਉੱਧਰ ਨੂੰ ਤਾਂ
ਦੇਖੀ ਸਰ।
ਕਿਆ ਮੁੰਡਾ?
ਅੱਜ ਨਰਾਇਣਗੜ੍ਹ ਸਕੂਲ ਦੇ ਵਿੱਚ ਦੂਜੇ ਮੈਚ ਦਾ ਉਦਘਾਟਨ ਹੋਇਆ। ਇਸ ਤੋਂ ਪਹਿਲਾਂ ਜਿਹੜਾ ਮੈਚ ਸੀਗਾ, ਸਾਡੇ ਮਾਨਯੋਗ ਡੀਐਸਪੀ ਰਾਜਕੁਮਾਰ ਸ਼ਰਮਾ ਜੀ ਨੇ ਉਹਨਾਂ ਦਾ ਉਦਘਾਟਨ ਕੀਤਾ ਸੀਗਾ ਤੇ ਉਹਨਾਂ ਦੇ ਨਾਲ ਸਾਡੇ ਵਡਾਲੀ ਅੱਲਾ ਸਿੰਘ ਦੇ ਥਾਣੇ ਦੇ ਐਸਐਚਓ ਮਨਪ੍ਰੀਤ ਸਿੰਘ ਜੀ ਜੋ ਹਾਜ਼ਰ ਸੀਗੇ, ਨਾਲ ਸਾਡੇ ਮਨਜੀਤ ਸਿੰਘ ਲੋਹਾਖੇੜੀ, ਗੁਰਵਿੰਦਰ ਸਿੰਘ ਤੇ ਬਹੁਤ ਸਾਰੇ ਸੱਜਣ ਸੀਗੇ। ਇਹ ਲੀਗ ਮੈਚ ਨੇ। ਇਹ ਜਿਸ ਤਰ੍ਹਾਂ ਅੱਜ ਇਹ ਵਡਾਲੀ ਅੱਲਾ ਸਿੰਘ ਥਾਣੇ ਦੇ ਵਿੱਚ ਦੂਜਾ ਮੈਚ ਹੈ, ਇਸੇ ਤਰ੍ਹਾਂ ਬਸੀ ਪਠਾਣਾ ਆਈਟੀਆਈ ਦੇ ਵਿੱਚ ਵੀ ਫੁੱਟਬਾਲ ਦੇ ਮੈਚ ਚੱਲ ਰਹੇ ਨੇ। ਇਹਨਾਂ ਦੀ ਜਿਹੜੀ ਸਾਰੀ ਸਰਪ੍ਰਸਤੀ ਹੈ, ਸਾਡੇ ਮਾਨਯੋਗ ਡੀਐਸਪੀ ਰਾਜਕੁਮਾਰ ਸ਼ਰਮਾ ਜੀ ਕਰ ਰਹੇ ਨੇ। ਇਹਦੇ ਵਿੱਚ ਜਿਹੜਾ ਅੱਜ ਮੈਚ ਹੋ ਰਿਹਾ ਹੈ, ਵਿਸ਼ੇਸ਼ ਤੌਰ ਤੇ ਸਾਡੇ ਐਸਐਚਓ ਮਨਪ੍ਰੀਤ ਸਿੰਘ ਦਿਓਲ ਪਹੁੰਚ ਰਹੇ ਨੇ, ਜਿਹੜੇ ਕਿ ਸਾਡੇ ਅੰਤਰਰਾਸ਼ਟਰੀ ਖਿਡਾਰੀ ਵੀ ਨੇ। ਇਹ ਜਿਹੜੀਆਂ ਟੀਮਾਂ ਨੇ ਦੋ ਹੁਣ ਖੇਡ ਰਹੀਆਂ ਨੇ, ਇੱਕ ਪਾਸੇ ਨਿਆਮੂ ਮਾਜਰਾ, ਇੱਕ ਪਾਸੇ ਲੋਹਾ ਖੇੜੀ। ਬਹੁਤ ਵਧੀਆ ਮੁਕਾਬਲੇ, ਫਸਵੇਂ ਮੁਕਾਬਲੇ ਨੇ, ਨੈਕ ਟੂ ਨੈਕ ਮੁਕਾਬਲਾ ਚੱਲ ਰਿਹਾ। 9-10, 8-9 ਸੀ, ਫਿਰ 10-11, ਨੈਕ ਟੂ ਨੈਕ ਬਹੁਤ ਵਧੀਆ। ਜਿਹੜੇ ਇਹਨਾਂ ਵਿੱਚੋਂ ਜਿੱਤਣਗੇ, ਉਹਨਾਂ ਨੂੰ ਜ਼ਿਲ੍ਹਾ ਲੈਵਲ ਤੇ ਪਾਰਟੀਸਪੇਟ ਕਰਾਇਆ ਜਾਊਗਾ। ਉੱਥੇ ਸਾਡੇ ਮਾਨਯੋਗ ਐਸਐਸਪੀ ਸ਼ੁਭਮ ਅਗਰਵਾਲ ਜੀ ਉਹਨਾਂ ਨੂੰ ਵਿਸ਼ੇਸ਼ ਤੌਰ ਤੇ ਸਨਮਾਨਿਤ ਕਰਨਗੇ। ਮੈਂ ਵਿਸ਼ੇਸ਼ ਤੌਰ ਤੇ ਸਾਰੇ ਜਿੱਥੇ ਖਿਡਾਰੀਆਂ ਦਾ ਧੰਨਵਾਦ ਕਰਦਾ, ਬਹੁਤ ਸਮੇਂ ਤੋਂ ਪ੍ਰੈਕਟਿਸ ਕਰਦੇ ਨੇ, ਬਹੁਤ ਵਧੀਆ ਖੇਡਾਂ ਖੇਡਦੇ ਨੇ। ਇਹਦਾ ਜਿਹੜਾ ਸਾਡਾ ਅੱਜ ਇੱਕ ਪਰਪਜ਼ ਹੈ, ਯੁੱਧ ਨਸ਼ਿਆਂ ਵਿਰੁੱਧ ਇਹ ਸਾਰੇ ਮੈਚ ਕਰਵਾਏ ਜਾ ਰਹੇ ਨੇ, ਕਿਉਂਕਿ ਪੰਜਾਬ ਸਰਕਾਰ ਵੱਲੋਂ, ਪੁਲਿਸ ਵਿਭਾਗ ਵੱਲੋਂ ਵਿਸ਼ੇਸ਼ ਤੌਰ ਤੇ ਸਾਡੇ ਮਾਨਯੋਗ ਐਸਐਸਪੀ ਸ਼ੁਭਮ ਅਗਰਵਾਲ ਜੀ ਦੀ ਅਗਵਾਈ ਦੇ ਵਿੱਚ ਇਹ ਜਿਹੜਾ ਮੈਚ ਨੇ, ਸਾਡੇ ਡੀਐਸਪੀ ਜਿਹੜੇ ਬਸੀ ਪਠਾਣਾ ਸਰਕਲ ਦੇ ਨੇ, ਉਹਨਾਂ ਦੀ ਰਹਿਨਮਾਈ ਹੇਠ ਹੋ ਰਹੇ ਨੇ। ਇਹਨਾਂ ਦੇ ਵਿੱਚ ਸਾਡੇ ਐਸਐਚਓ ਮਨਪ੍ਰੀਤ ਸਿੰਘ ਦਿਓਲ ਦਾ ਬਹੁਤ ਵੱਡਾ ਸਹਿਯੋਗ ਹੈ। ਸਾਡੇ ਵੀਰ ਮਨਜੀਤ ਸਿੰਘ ਲੋਹਾਖੇੜੀ ਜੀ ਬੈਠੇ ਨੇ, ਨਾਲ ਗੁਰਵਿੰਦਰ ਸਿੰਘ ਜੀ, ਮੈਂ ਕਿਹਦਾ ਕਿਹਦਾ ਨਾਂ ਲਵਾਂ, ਬਹੁਤ ਵੱਡਾ ਯੋਗਦਾਨ ਹੈ। ਇਹ ਬੱਚਿਆਂ ਨੂੰ ਜਿੱਥੇ ਖੇਡਾਂ ਦੇ ਨਾਲ ਜੋੜਿਆ ਜਾ ਰਿਹਾ, ਨਾਲ ਇਹਨਾਂ ਨੂੰ ਅਸੀਂ ਕਹਿੰਦੇ ਹਾਂ ਤੁਸੀਂ ਬਾਕੀ ਵੀ ਆਪਣੇ ਦੋਸਤਾਂ ਮਿੱਤਰਾਂ ਨੂੰ ਜਾਗਰਤ ਕਰਨਾ ਵੀ ਨਸ਼ਿਆਂ ਤੋਂ ਦੂਰ ਰਹਿਣ। ਇਸ ਮੈਚਾਂ ਦੇ ਵਿੱਚ ਜਿਹੜੀ ਰਿਫਰੈਸ਼ਮੈਂਟ ਆ, ਸਾਡੇ ਸਾਰੇ ਭਰਾਵਾਂ ਵੱਲੋਂ ਵਿਸ਼ੇਸ਼ ਤੌਰ ਤੇ ਦਿੱਤੀ ਗਈ ਹੈ। ਸੋ ਇੱਕ ਵਾਰੀ ਫੇਰ ਮੈਂ ਇਸ ਲੀਗ ਮੈਚ ਖੇਡ ਰਹੇ ਵਿਦਿਆਰਥੀਆਂ ਨੂੰ ਜਿੱਥੇ ਵਧਾਈ ਦਿੰਦਾ, ਜਿੱਤਣ ਵਾਲੀਆਂ ਟੀਮਾਂ ਨੂੰ ਵਧਾਈ ਦਿੰਦਾ, ਤੇ ਨਾਲ ਦੀ ਨਾਲ ਮੈਂ ਇੱਕ ਵਾਰੀ ਫੇਰ ਇੱਥੇ ਇਲਾਕੇ ਦੇ ਸਾਰੇ ਪੰਚਾਂ, ਸਰਪੰਚ, ਜਿੰਨੇ ਵੀ ਸਾਡੇ ਅਹੁਦੇਦਾਰ ਬੈਠੇ ਨੇ, ਉਹਨਾਂ ਸਾਰਿਆਂ ਨੂੰ ਕਹਿਣਾ ਵੀ ਜਿਹੜਾ ਇਹ ਜੰਗ ਹੈ ਯੁੱਧ ਨਸ਼ਿਆਂ ਵਿਰੁੱਧ, ਆਪਾਂ ਇਹਦੇ ਵਿੱਚ ਵੱਧ ਤੋਂ ਵੱਧ ਪਾਰਟੀਸਪੇਟ ਕਰੀਏ, ਬੱਚਿਆਂ ਨੂੰ ਨਸ਼ਿਆਂ ਤੋਂ ਦੂਰ ਰੱਖੀਏ, ਤਾਂ ਕਿ ਬੱਚੇ ਜਿਹੜੇ ਖਿਡਾਰੀ ਨੇ, ਜਿਸ ਤਰ੍ਹਾਂ ਸਾਡੇ ਮਨਪ੍ਰੀਤ ਦਿਓਲ ਨੇ 3% ਕੋਟਾ ਹੁੰਦਾ, ਬੱਚੇ ਉੱਚ ਅਹੁਦੇ ਵੀ ਪ੍ਰਾਪਤ ਕਰ ਸਕਦੇ ਨੇ। Thank you, ਧੰਨਵਾਦ। ਠੀਕ ਹੈ ਜੀ।